ਦੋਸਤੋ, ਇਹ ਜਿਹੜੀ ਵੀਡੀਓ ਮੈਂ ਸਿਰਫ ਵਿਊ ਲੈਣ ਲਈ ਨਹੀਂ ਬਣਾ ਰਿਹਾ, ਮੈਂ ਆਮ ਲੋਕਾਂ ਨੂੰ ਸੁਚੇਤ ਕਰਨ ਲਈ ਬਣਾ ਰਿਹਾ ਕਿ ਦੇਖੋ, ਇਹ ਜਿਹੜੀਆਂ ਬੇਲਾਂ ਆ ਚੱਲਦੇ ਹੋਏ Trancfarmer ਦੀਆਂ, Trancfarmer ਦੇ ਉੱਪਰ ਚੜ੍ਹੀਆਂ ਆ। ਬਿਜਲੀ ਦਾ ਕਰੰਟ ਨਿਰੰਤਰ ਵਹਿ ਵਹਿ ਰਿਹਾ ਇਹਦੇ ਵਿੱਚ। ਜੇਕਰ ਇੱਥੋਂ ਕਿਸੇ ਨੂੰ ਕਰੰਟ ਪੈ ਜਾਵੇ ਤਾਂ ਦੇਖੋ ਉਹਨਾਂ ਦੇ ਘਰ ਦੇ ਵਿੱਚ ਇਸ ਚੁੱਲ੍ਹਿਆਂ ਵਿੱਚ ਇਹ ਬੇਲਾਂ ਉੱਗ ਜਾਣਗੀਆਂ, ਕਿਉਂਕਿ ਕਮਾਉਣ ਵਾਲਾ ਕੋਈ ਜੀਅ ਨਹੀਂ ਰਹੂਗਾ। ਇਸ ਕਰਕੇ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਇਹ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਿਆਲ ਰੱਖਿਆ ਕਰੋ। ਪਤਾ ਨਹੀਂ ਕਿਉਂ ਅਸਲੀ ਅਸੀਂ ਇੰਨੇ ਅਵੇਸਲੇ ਹੋ ਗਏ ਹਾਂ ਕਿ ਆਪਾਂ ਆਪਣੀ ਜ਼ਿੰਦਗੀ ਨੂੰ ਵੀ ਦਾਅ 'ਤੇ ਲਾਈ ਫਿਰਦੇ ਹਾਂ। ਅਸੀਂ ਸੋਚਦੇ ਹਾਂ ਕਿ ਸਾਨੂੰ ਥੋੜ੍ਹਾ ਕਰੰਟ ਪੈਣਾ, ਕਿਸੇ ਹੋਰ ਨੂੰ ਪੈਣਾ। ਸੋ ਦੋਸਤੋ, ਇਹੋ ਜਿਹੀਆਂ ਗੱਲਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਸ਼ੇਅਰ ਕਰਕੇ ਤੁਸੀਂ ਵੀ ਯੋਗਦਾਨ ਪਾਇਆ ਕਰੋ, ਤਾਂ ਕਿ ਕਿਸੇ ਦਾ ਬਚਾਅ ਹੋ ਸਕੇ। ਕਿਉਂਕਿ ਇਹ ਬਹੁਤ ਜਦੋਂ ਬਾਰਿਸ਼ ਹੁੰਦੀ ਆ, ਇਹ ਬੇਲਾਂ ਰਾਹੀਂ ਕਰੰਟ ਥੱਲੇ ਆ ਜਾਂਦਾ ਔਰ ਕਈ ਹਾਦਸੇ ਹੋਏ ਹਨ।